ਹੈਲੋ, ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਕਿਉਂਕਿ ਦੀਵਾਲੀ ਦੀ ਰਾਤ, ਮੱਸਿਆ ਦੀ ਰਾਤ, ਦੁਰਲਭ ਰਾਤ, ਤਾਂ ਫਿਰ ਮੈਂ ਜੋ ਦੱਸਾਂਗੀ ਉਹ ਵੀ ਤਾਂ ਦੁਰਲਭ ਹੀ ਹੋਏਗਾ। ਕਿੱਦਾਂ ਫਿਰ ਪਾ ਦਿੱਤੇ ਦੀਵੇ ਪਾਣੀ 'ਚ ਭਿੱਜਣੇ? ਰੁਕ ਜਾਓ, ਗਿਣਤੀ ਕਰ ਲਿਓ ਜਰਾ। ਅੱਜ ਡਾਕਟਰ ਤੇਰਾਂ ਕੌਰ ਦਾ ਕਹਿਣਾ ਮੰਨ ਕੇ ਦੀਵਾਲੀ ਮਨਾਇਓ। ਦੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਈ ਹਾਂ। ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣ ਲਿਓ। ਦੀਵਾਲੀ ਦੀ ਰਾਤ ਇੱਕ ਐਦਾਂ ਦਾ ਉਪਾਅ ਦੱਸਾਂਗੀ ਜੋ ਤੁਹਾਡੇ ਘਰ ਦੀ ਕਿਸਮਤ ਨੂੰ ਨਵਾਂ ਪ੍ਰਕਾਸ਼ ਦੇਵੇਗਾ। ਪਹਿਲਾਂ ਮੈਂ ਤੁਹਾਨੂੰ ਦੱਸਣਾ, ਜੋ ਟੌਪਿਕ ਮੇਰਾ ਨਾ ਉਹ ਬੜਾ ਹੈਰਾਨਕੁਨ ਕਰ ਦੇਣ ਵਾਲਾ ਆ। ਘਰ ਦੇ ਮੁਖੀਏ ਦੇ ਜਨਮ ਦੀ ਤਰੀਕ ਦੇ ਮੁਤਾਬਕ, ਸੁਣ ਲਈ ਗੱਲ, ਘਰ ਦੇ ਮੁਖੀਏ, head of the family member, ਜਿਹਦੇ ਘਰ ਦੇ ਉੱਪਰ ਨਾਮ ਦੇ ਉੱਪਰ ਘਰ ਦੀ ਰਜਿਸਟਰੀ ਆ, ਉਹਨਾਂ ਦੀ ਜਨਮ ਤਰੀਕ ਮੁਤਾਬਕ ਤੁਸੀਂ ਕਿੰਨੇ ਦੀਵੇ ਜਗਾਉਣੇ ਆ ਅੱਜ, ਫਿਰ ਜਗਾਉਣ ਤੋਂ ਬਾਅਦ ਕਿਹੜੀ ਦਿਸ਼ਾ 'ਚ ਤੁਸੀਂ ਰੱਖਣੇ ਆ, ਤਾਂ ਫਿਰ ਕਿਹੜਾ ਤੇਲ ਜਾਂ ਘਿਓ ਉਸ ਵਿੱਚ ਪਾਉਣਾ ਆ, ਤਾਂ ਕਿ ਤੁਹਾਡੇ ਸਭ ਲਈ ਅਸ਼ਟਮੰਗਲ ਸਮਾਂ ਬਣਿਆ ਰਹੇ। ਵੀਡੀਓ ਨੂੰ ਅੰਤ ਤੱਕ ਦੇਖਣਾ ਹੋਏਗਾ ਕਿਉਂਕਿ ਮੈਂ ਇੱਕ ਵਿਰਲਾ ਮੰਤਰ ਦੱਸਣਾ ਹੈ, ਹਾਲਾਂਕਿ ਸਕਰੀਨ ਤੇ ਆ ਜਾਏਗਾ। ਉਹ ਦੀਵੇ ਦੀ ਜੋਤ ਨੂੰ ਐਨਰਜੀ ਸ਼ੀਲਡ ਬਣਾ ਦੇਗਾ। ਦੀਵੇ ਦੀ ਅਸਲ 'ਚ ਵਿਗਿਆਨਕ ਮਹੱਤਤਾ ਕੀ ਹੈ? ਕਿਉਂਕਿ ਦੀਵਾਲੀ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦੀ ਹਾਂ, ਇਕੱਲਾ ਪ੍ਰਕਾਸ਼ ਦਾ ਤਿਉਹਾਰ ਨਹੀਂ ਹੈ। ਇਹ ਉਹ ਸਮਾਂ ਆ ਜਦੋਂ ਯੂਨੀਵਰਸ, ਬ੍ਰਹਿਮੰਡ ਦੀਆਂ ਲਾਈਟ ਫ੍ਰੀਕੁਐਂਸੀਜ਼, ਜਿਹੜੀਆਂ ਤਰੰਗਾਂ ਨੇ, ਉਹ ਸਭ ਤੋਂ ਐਕਟਿਵ ਹੁੰਦੀਆਂ, ਪ੍ਰਬਲ ਹੁੰਦੀਆਂ। ਇਹ ਉਹ ਰਾਤ ਹੈ ਜੋ ਵੀ ਉਸ ਐਨਰਜੀ ਨਾਲ ਟਿਊਨ ਇਨ ਹੋ ਜਾਣਾ ਨਾ, ਆਪਸ 'ਚ ਇੱਕਮਿਕ, ਉਸ ਦੇ ਜੀਵਨ ਦੀ ਅੰਧਕਾਰਤਾ ਸਦਾ ਲਈ ਖਤਮ ਹੋ ਜਾਏਗੀ। ਅਸਲ 'ਚ ਗ੍ਰੰਥ ਕਹਿੰਦੇ ਆ ਦੀਪਕ ਜੋਤ ਤਮੋ ਨਾਸ਼ਿਨੀ, ਤੇ ਜੋਤਿਸ਼ ਕਹਿੰਦਾ ਕਿ ਹਰ ਮਨੁੱਖ ਦੀ ਜਨਮ ਤਰੀਕ ਇੱਕ ਨਿਰਾਲੀ ਐਨਰਜੀ ਵਾਈਬ੍ਰੇਸ਼ਨ ਰੱਖਦੀ ਹੈ, ਹੈ ਨਾ? ਤੁਸੀਂ ਸੋਚੋ, ਤੁਸੀਂ ਤੇਰਾਂ ਤਰੀਕ ਨੂੰ ਹੀ ਕਿਉਂ ਪੈਦਾ ਹੋਏ? ਪੰਜ, ਦੋ, ਅੱਠ, ਇੱਕ ਨੂੰ ਕਿਉਂ ਨਹੀਂ ਪੈਦਾ ਹੋ ਗਏ? ਯੂਨੀਵਰਸ ਨੇ ਤੁਹਾਨੂੰ ਉਸੇ ਦਿਨ ਕਿਉਂ ਭੇਜਿਆ? ਇਹ ਐਨਰਜੀ ਵਾਈਬ੍ਰੇਸ਼ਨ ਹਰ ਤਰੀਕ ਦੀ ਹਰ ਦੂਜੀ ਤਰੀਕ ਨਾਲੋਂ ਅਲੱਗ ਹੈ, ਇਸੇ ਲਈ ਅਸੀਂ ਇੱਕ ਦੂਜੇ ਤੋਂ ਅਲੱਗ ਹਾਂ। ਤੇ ਜਦੋਂ ਉਹੀ ਵਾਈਬ੍ਰੇਸ਼ਨ ਯੂਨੀਵਰਸ ਦੀ ਵਾਈਬ੍ਰੇਸ਼ਨ ਨਾਲ ਮਿਲਦੀ ਆ, ਜੇ ਤੁਸੀਂ ਜਨਮ ਤਰੀਕ ਦੇ ਹਿਸਾਬ ਨਾਲ ਦੀਵਿਆਂ ਦੀ ਗਿਣਤੀ ਰੱਖਦੇ ਹੋ ਤਾਂ ਐਨਰਜੀ ਪਰਫੈਕਟ ਬੈਲੈਂਸ ਬਣਾ ਲੈਂਦੀ ਹੈ। ਬੜਾ ਦਿਲਚਸਪ ਟੌਪਿਕ ਆ, ਮੇਰੇ ਨਾਲ ਅੰਤ ਤੱਕ ਬਣੇ ਰਹੋ। ਮੈਂ ਤੁਹਾਡੇ ਜਨਮ ਅੰਕ ਅਨੁਸਾਰ ਕਿੰਨੇ ਦੀਵੇ ਜਗਾਉਣੇ ਆ ਦੱਸਣ ਲੱਗੀ ਹਾਂ। ਜੇ ਕਿਸੇ ਦੀ ਜਨਮ ਤਰੀਕ ਇੱਕ ਆ, ਤਿੰਨ ਆ, ਦੋ ਆ, ਤਾਂ ਘਬਰਾ ਨਾ ਜਾਇਓ। ਇੱਕ ਤੋਂ ਨੌ ਵਾਲੇ ਘਬਰਾ ਨਾ ਜਾਣ, ਆਪਾਂ ਡਬਲ ਡਿਜਿਟ ਕਰ ਲੈਣਾ। ਜਾਂ ਇੱਕ ਵਾਲੇ ਦਸ ਦੀਵੇ ਜਗਾਉਣਗੇ, ਦੋ ਵਾਲੇ ਵੀਹ ਜਗਾਉਣਗੇ, ਤਿੰਨ ਵਾਲੇ ਕਿੰਨੇ ਜਗਾਉਣਗੇ? ਬਾਰਾਂ। ਇੱਦਾਂ ਕਰਨਾ ਹੈ, ਠੀਕ ਆ? ਮੈਂ ਤੁਹਾਨੂੰ ਤਰੀਕਾ ਦੱਸਣ ਲੱਗੀ ਹਾਂ, ਧਿਆਨ ਨਾਲ ਵੀਡੀਓ ਸੁਣੋ। ਜਿਨ੍ਹਾਂ ਦਾ ਜਨਮ ਇੱਕ, ਦਸ, ਉੱਨੀ ਜਾਂ ਅਠਾਈ ਤਰੀਕ ਕਿਸੇ ਵੀ ਬਾਰਾਂ ਮਹੀਨਿਆਂ ਚੋਂ ਕਿਸੇ ਵੀ ਮਹੀਨੇ 'ਚ ਹੋਇਆ, ਉਹਨਾਂ ਦਾ ਅੰਕ ਬਣਨਾ ਇੱਕ, ਉਹ ਸੂਰਜ ਦਾ ਅੰਕ ਆ। ਦੀਵਿਆਂ ਦੀ ਗਿਣਤੀ ਤੁਸੀਂ ਹੋਏਗੀ ਜੋ ਬਾਲਣੀ ਹੈ ਦਸ।
ਦਿਸ਼ਾ ਪੂਰਬ ਵੱਲ ਰੱਖੋਗੇ ਦੀਵੇ ਸਾਰੇ। ਪਲੀਜ਼ ਡਾਕਟਰ ਤੇਰਾਂ ਕੌਰ ਜੋ ਕਹਿ ਰਹੀ ਹੈ, ਇੱਕ ਵਾਰ ਮੰਨ ਕੇ ਦੇਖ ਲਓ। ਇਹ ਨਵਾਂ ਤਜਰਬਾ ਹੈ, ਪਰ ਬੜਾ ਅਸਰਕਾਰਕ ਤੇ ਕਾਰਗਰ ਸਿੱਧ ਹੋਏਗਾ। ਦੀਵਿਆਂ ਦੇ ਵਿੱਚ ਤੇਲ ਜਿਹੜਾ ਪਾਉਣਾ ਤੁਸੀਂ ਜਾਂ ਘਿਓ ਪਾਉਣਾ ਹੈ, ਤੁਹਾਡੀ ਵਾਰੀ ਆਈ ਹੈ ਦੇਸੀ ਘਿਓ, ਤੁਹਾਡੇ ਲਈ ਲੱਕੀ ਘਿਓ ਹੈ। ਦੇਸੀ ਘਿਓ ਪਾਉਣਾ। ਦੀਵੇ ਇੰਨੇ ਇੰਨੇ ਛੋਟੇ ਬਣ ਕੇ ਆ ਰਹੇ ਆ, ਇੱਕ ਇੱਕ ਚਮਚਾ ਹੀ ਪੈਣਾ ਬੜੀ ਮੁਸ਼ਕਲ ਨਾਲ, ਹੈ ਨਾ? ਸੋ ਘੁਮਿਆਰਾਂ ਨੂੰ ਚਿਕਨੀ ਮਿੱਟੀ ਨਹੀਂ ਮਿਲਦੀ, ਸੱਚਮੁੱਚ ਬਹੁਤ ਔਖਿਆਈ ਹੈ। ਤੇ ਉਹ ਜਿਹੜੇ ਦੀਵੇ ਆ ਉਹਨਾਂ ਦਾ ਸਾਈਜ਼ ਬਹੁਤ ਛੋਟਾ ਹੋ ਗਿਆ ਹੈ। ਇੱਕ ਇੱਕ ਚਮਚਾ ਦੇਸੀ ਘਿਓ ਪੈਣਾ, ਮਹਿੰਗਾ ਨਹੀਂ ਪੈਣਾ, ਬਸ ਤੁਸੀਂ ਬਾਲ ਦਿਓ। ਜਦੋਂ ਬਾਲ ਗਏ ਦੀਵੇ ਤਾਂ ਇਹ ਦੀਵੇ ਤੁਹਾਡੀ ਲੀਡਰਸ਼ਿਪ ਐਨਰਜੀ ਨੂੰ ਐਕਟੀਵੇਟ ਕਰਨਗੇ। ਜੀਵਨ ਦੇ ਵਿੱਚ ਤੁਸੀਂ ਕਦੀ ਖਤਾ ਨਹੀਂ ਖਾਓਗੇ, ਕਿਉਂਕਿ ਸੂਰਜ ਦੀ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਤੇ ਜ਼ਿੰਦਗੀ ਦੇ ਹੋਰ ਖੇਤਰ 'ਚ ਨਾਮ ਰੋਸ਼ਨ ਕਰੋਗੇ, ਰਾਈਜ਼ ਕਰੋਗੇ। ਜਿਨ੍ਹਾਂ ਦੀ ਜਨਮ ਤਰੀਕ ਆ ਗਈ ਦੋ, ਗਿਆਰਾਂ, ਵੀਹ, ਉਨੱਤੀ ਕਿਸੇ ਵੀ ਮਹੀਨੇ ਦੀ, ਉਹਨਾਂ ਦਾ ਟੋਟਲ ਅੰਕ ਬਣ ਗਿਆ ਦੋ। ਦੋ ਚੰਦਰਮਾ ਦਾ ਪ੍ਰਤੀਕ ਹੈ। ਦੀਵਿਆਂ ਦੀ ਗਿਣਤੀ ਰਹੇਗੀ ਗਿਆਰਾਂ, ਦਿਸ਼ਾ ਰਹੇਗੀ ਉੱਤਰ ਤੇ ਤੇਲ ਵਿੱਚ ਪਾਉਣਾ ਤੁਸੀਂ ਤਿਲਾਂ ਦਾ ਤੇਲ। ਉਹਦਾ ਭਾਵ ਅਰਥ ਇਹ ਹੈ ਕਿ ਚੰਦਰਮਕ ਦੀਵੇ ਘਰ ਦੀ ਰਾਸ਼ੀ, ਸ਼ਾਂਤੀ, ਇਮੋਸ਼ਨਲੀ ਹਾਰਮਨੀ, ਸਾਰਾ ਕੁਝ ਹੀ ਇਕਸਾਰ ਵਾਧਾ ਦਿੰਦੇ ਨੇ। ਜਿਨ੍ਹਾਂ ਦਾ ਜਨਮ ਤਿੰਨ, ਬਾਰਾਂ, ਇੱਕੀ, ਤੀਹ ਨੂੰ ਆ, ਭਾਵ ਅੰਕ ਤਿੰਨ ਜੋ ਬ੍ਰਹਿਸਪਤੀ ਗੁਰੂ ਦਾ ਅੰਕ ਹੈ, ਦੀਵੇ ਤੁਸੀਂ ਬਾਲੋਗੇ ਬਾਰਾਂ ਗਿਣਤੀ ਦੇ ਵਿੱਚ, ਦਿਸ਼ਾ ਰਹੇਗੀ ਉੱਤਰ ਪੂਰਬ, ਤੇਲ ਤੁਹਾਡੇ ਹਿੱਸੇ ਫਿਰ ਦੇਸੀ ਘਿਓ ਆਇਆ। ਇਹਦਾ ਭਾਵ ਇਹ ਹੈ ਕਿ ਇਹ ਦੀਵੇ ਗਿਆਨ ਤੁਹਾਨੂੰ ਦੇਣਗੇ, ਐਜੂਕੇਸ਼ਨ, ਸੁੱਖ ਸਮਰਿੱਧੀ ਦੇ ਦਰਵਾਜ਼ੇ ਖੋਲ੍ਹ ਦੇਣਗੇ। ਜਿਨ੍ਹਾਂ ਦਾ ਜਨਮ ਚਾਰ, ਤੇਰਾਂ, ਬਾਈ, ਇਕੱਤੀ ਨੂੰ ਹੋਇਆ, ਅੰਕ ਹੋ ਗਿਆ ਟੋਟਲ ਚਾਰ, ਰਾਹੂ ਦਾ ਅੰਕ ਹੈ, ਦੀਵਿਆਂ ਦੀ ਗਿਣਤੀ ਰਹੇਗੀ ਤੇਰਾਂ, ਦਿਸ਼ਾ ਰਹੇਗੀ ਪੱਛਮ। ਤੁਸੀਂ ਦੀਵੇ ਬਲਦੇ ਹੋਏ ਪੱਛਮ ਦਿਸ਼ਾ 'ਚ ਰੱਖੋਗੇ। ਤੇਲ ਵਿੱਚ ਪੈਣਾ ਸਰ੍ਹੋਂ ਦਾ ਤੇਲ। ਇਹਦਾ ਭਾਵ ਅਰਥ ਹੈ ਕਿ ਰਾਹੂ ਦੇ ਪ੍ਰਭਾਵ ਨੂੰ ਸਾਰਾ ਕੁਝ ਜੋ ਨੈਗੇਟਿਵਿਟੀ ਹੈ ਨਾ ਰਾਹੂ ਦੀ, ਬੈਡ ਐਨਰਜੀ, ਉਹ ਸ਼ਾਂਤ ਹੋ ਜਾਏਗੀ ਤੇ ਰੁਕਾਵਟਾਂ ਤੁਹਾਡੇ ਰਸਤਿਆਂ ਦੀਆਂ ਹਟ ਜਾਣਗੀਆਂ। ਇਸ ਚਾਰ, ਤੇਰਾਂ, ਬਾਈ, ਇਕੱਤੀ ਤਰੀਕ ਵਾਲੇ ਨੋਟ ਕਰ ਲੈਣ, ਇੱਕ ਦੀਵਾ ਤੁਸੀਂ ਵਾਧੂ ਬਾਲਣਾ ਆ। ਤੁਹਾਡੀ ਸਿੱਧੀ ਐਨਰਜੀ ਪਿੱਤਰਾਂ ਨਾਲ ਮਿਲਦੀ ਹੁੰਦੀ ਹੈ, ਸੋ ਪਿੱਤਰਾਂ ਦੇ ਨਾਂ ਦਾ ਇੱਕ ਚਿਰਾਗ ਜ਼ਰੂਰ ਬਾਲਣਾ ਤੁਸੀਂ। ਜਿਨ੍ਹਾਂ ਦਾ ਜਨਮ ਪੰਜ, ਚੌਦਾਂ ਜਾਂ ਤੇਈ ਨੂੰ ਹੋਇਆ, ਅੰਕ ਹੋ ਗਿਆ ਬੁੱਧ, ਦੀਵਿਆਂ ਦੀ ਗਿਣਤੀ ਰਹੇਗੀ ਚੌਦਾਂ, ਦਿਸ਼ਾ ਰਹੇਗੀ ਉੱਤਰ ਪੱਛਮ ਤੇ ਤੇਲ ਵਿੱਚ ਕੀ ਪਾਉਣਾ? ਦੇਸੀ ਘਿਓ। ਉਸ ਦਾ ਅਰਥ ਇਹ ਹੈ ਕਿ ਬੁੱਧ ਅੰਕ ਵਾਲਿਆਂ ਲਈ ਇਹ ਦੀਵੇ ਤੁਹਾਡਾ ਵਪਾਰ ਵਧਾਉਣਗੇ, ਬਿਜ਼ਨਸ, ਕੰਮ ਧੰਦਾ ਜਿਹੜਾ ਵੀ ਤੁਸੀਂ ਕੰਮ ਕਰਦੇ ਹੋ ਉਹਦੇ 'ਚ ਵਾਧਾ ਬਰਕਤ ਹੋ ਜਾਣੀ ਤੇ ਬੁੱਧੀ ਤੁਹਾਡੀ ਬਹੁਤ ਬ੍ਰੇਨ ਸ਼ਾਰਪ ਹੋ ਜਾਏਗਾ।
ਜਿਨ੍ਹਾਂ ਦਾ ਜਨਮ ਛੇ, ਪੰਦਰਾਂ, ਚੌਵੀ ਨੂੰ ਹੋਇਆ, ਕਿਸੇ ਵੀ ਮਹੀਨੇ ਦੀ ਇਹ ਤਰੀਕ ਹੈ, ਤਾਂ ਤੁਹਾਡਾ ਟੋਟਲ ਅੰਕ ਬਣ ਗਿਆ ਛੇ। ਛੇ ਹੈ ਸ਼ੁੱਕਰ ਦਾ ਪ੍ਰਤੀਕ। ਦੀਵਿਆਂ ਦੀ ਗਿਣਤੀ ਰਹਿਣੀ ਹੈ ਪੰਦਰਾਂ, ਦਿਸ਼ਾ ਰਹੇਗੀ ਦੱਖਣ ਪੂਰਬ। ਤੇਲ ਵਿੱਚ ਪਾਉਂਗੇ ਤਿਲਾਂ ਦਾ ਤੇਲ, ਜਿਸ ਦਾ ਭਾਵ ਅਰਥ ਹੈ ਜਿਹੜੇ ਇਹ ਦੀਵੇ ਤੁਸੀਂ ਬਾਲਣੇ ਆ, ਤੁਹਾਡੇ ਘਰ ਦੇ ਵਿੱਚ ਆਰਾਮ, ਸੁੰਦਰਤਾ, ਪ੍ਰੇਮ ਦੀ ਐਨਰਜੀ ਵਧੇਗੀ, ਕਿਉਂਕਿ ਸ਼ੁੱਕਰ ਪ੍ਰਤੀਕ ਹੈ ਦੁਨਿਆਵੀ ਸੁੱਖ ਸਮਰਿੱਧੀ ਦਾ। ਫਿਰ ਵਾਰੀ ਆ ਗਈ ਜਿਨ੍ਹਾਂ ਦਾ ਜਨਮ ਸੱਤ, ਸੋਲਾਂ ਜਾਂ ਪੱਚੀ ਤਰੀਕ ਨੂੰ ਹੋਇਆ, ਉਹ ਅੰਕ ਸੇਤੂ ਤੋਂ, ਉਹ ਸੱਤ ਤੋਂ ਪ੍ਰਭਾਵਿਤ ਹੈ ਤੇ ਉਹ ਤੁਹਾਡਾ ਜੋ ਗ੍ਰਹਿ ਹੈ ਉਹ ਹੈ ਕੇਤੂ। ਦੀਵਿਆਂ ਦੀ ਗਿਣਤੀ ਤੁਸੀਂ ਰੱਖੋਗੇ ਸੋਲਾਂ, ਦਿਸ਼ਾ ਹੋਏਗੀ ਦੱਖਣ ਪੱਛਮ, ਤੇਲ ਵਿੱਚ ਪਾਉਣਾ ਹੈ ਸਰੋਂ ਦਾ। ਅਰਥ ਦਾ ਇਸ ਦਾ ਕੀ ਹੈ ਕਿ ਕੇਤੂ ਦੀ ਐਨਰਜੀ ਆਤਮਿਕ ਹੈ। ਇਹ ਬੜੇ ਰੂਹਾਨੀ ਲੋਕ ਹੁੰਦੇ ਆ, ਇਹ ਡਿਟੈਚਮੈਂਟ ਬਹੁਤ ਆ, ਸੰਸਾਰ ਨਾਲ ਕੋਈ ਲਗਾਓ ਨਹੀਂ ਹੈ। ਜੇ ਸਹੀ ਸੱਤ ਵਾਲੇ ਹੋ, ਇਹ ਦੀਵੇ ਤੁਹਾਡੀ ਨੈਗੇਟਿਵਿਟੀ ਦੂਰ ਕਰਨਗੇ। ਜਿਨ੍ਹਾਂ ਦਾ ਜਨਮ ਅੱਠ, ਸਤਾਰਾਂ ਜਾਂ ਛੱਬੀ ਨੂੰ ਹੋਇਆ ਕਿਸੇ ਵੀ ਮਹੀਨੇ ਦੀ ਤਰੀਕ ਨੂੰ, ਉਹਨਾਂ ਦਾ ਅੰਕ ਬਣ ਗਿਆ ਟੋਟਲ ਅੱਠ। ਅੱਠ ਸ਼ਨੀ ਦਾ ਅੰਕ ਆ ਤੇ ਸ਼ਨੀ ਮਹਾਰਾਜ ਨੂੰ ਖੁਸ਼ ਰੱਖਣ ਲਈ ਤੁਸੀਂ ਅੱਜ ਦੀਵੇ ਬਾਲੋਗੇ ਸਤਾਰਾਂ, ਦਿਸ਼ਾ ਹੋਏਗੀ ਤੁਹਾਡੀ ਦੱਖਣ, ਤੇਲ ਵਿੱਚ ਪਾਓਗੇ ਤਿਲਾਂ ਦਾ। ਉਹਦਾ ਭਾਵ ਅਰਥ ਹੈ ਕਿ ਸ਼ਨੀ ਦੀ ਸ਼ਾਂਤੀ ਲਈ ਇਸ ਤੋਂ ਪ੍ਰਭਾਵਸ਼ਾਲੀ ਉਪਾਅ ਕੋਈ ਹੋਰ ਹੋ ਹੀ ਨਹੀਂ ਸਕਦਾ। ਬਾਹਰ ਇੰਨੀਆਂ ਦਿੰਦੇ ਨਾ ਪੂਜਾ ਲਈ ਪੈਸੇ, ਉਹ ਨਹੀਂ ਲੱਗਣਗੇ। ਸ਼ਨੀ ਸ਼ਾਂਤ ਹੋਏਗਾ, ਤੁਹਾਡੇ ਪੱਖ 'ਚ ਹੋਏਗਾ। ਹਾਂ, ਦੀਵੇ ਦੇ ਨਾਲ ਨੀਲਾ ਫੁੱਲ ਜ਼ਰੂਰ ਰੱਖ ਲਿਓ। ਜਦੋਂ ਇੱਕ ਪਲੇਟ 'ਚ ਜਾਂ ਇੱਕ ਟਰੇ 'ਚ ਜਗਾਉਣਾ ਸ਼ੁਰੂ ਕਰਦੇ ਆ, ਨੀਲਾ ਫੁੱਲ ਨਾਲ ਐਡ ਔਨ ਕਰ ਲਿਓ। ਨੀਲੇ ਫੁੱਲ ਨਹੀਂ ਆ ਤਾਂ ਨੀਲੇ ਕੱਪੜੇ ਦਾ ਥੋੜ੍ਹੀ ਜਿਹੀ ਟੁਕੜਾ ਰੱਖ ਲਓ। ਜਿਨ੍ਹਾਂ ਦਾ ਜਨਮ ਨੌ, ਅਠਾਰਾਂ ਜਾਂ ਸਤਾਈ ਨੂੰ ਹੋਇਆ, ਉਹਨਾਂ ਦਾ ਅੰਕ ਹੈ ਨੌ। ਨੌ ਮੰਗਲ ਦਾ ਪ੍ਰਤੀਕ ਆ। ਮੰਗਲ ਐਕਸੀਡੈਂਟ ਕਰਾਉਂਦਾ, ਮੰਗਲ ਕਲੇਸ਼ ਕਰਾਉਂਦਾ, ਲੜਾਈ ਝਗੜੇ, ਮਾਰ ਵੱਢ ਟੁੱਕ ਕਰਾਉਂਦਾ, ਖੂਨ ਦਾ ਪ੍ਰਤੀਕ ਹੈ ਨਾ। ਸੋ ਦੀਵਿਆਂ ਦੀ ਗਿਣਤੀ ਮੰਗਲ ਸ਼ਾਂਤ ਰੱਖਣ ਲਈ ਤੁਸੀਂ ਰੱਖੋਗੇ ਅਠਾਰਾਂ। ਦਿਸ਼ਾ ਹੋਏਗੀ ਘਰ ਦਾ ਮੱਧ ਜਾਂ ਫਿਰ ਪੂਰਬ ਦਿਸ਼ਾ ਜਿਹੜੀ ਹੈ ਦੀਵਾਰ ਨਾਲ ਤੁਸੀਂ ਲਾ ਸਕਦੇ ਹੋ ਇਹ ਦੀਵੇ। ਤੇਲ ਸਰੋਂ ਦਾ ਵਿੱਚ ਪਾਉਣਾ ਆ, ਉਹਦਾ ਭਾਵ ਆ ਕਿ ਇਹ ਦੀਵੇ ਮੰਗਲਿਕ ਐਨਰਜੀ ਨੂੰ ਰੱਖਿਆ ਸ਼ਾਂਤੀ 'ਚ ਬਦਲ ਦਿੰਦੇ ਆ। ਦੀਵੇ ਜਗਾਉਣ ਦੀ ਵਿਧੀ ਜ਼ਰੂਰ ਸੁਣ ਲਓ ਬਈ। ਮੈਂ ਗਿਣਤੀ ਦੱਸਤੀ, ਮੈਂ ਦਿਸ਼ਾ ਦੱਸਤੀ, ਮੈਂ ਵਿੱਚ ਕੀ ਪਾਉਣਾ ਉਹ ਦੱਸਤਾ, ਵਿਧੀ ਤਾਂ ਜਾਣ ਲਓ ਨਾ। ਇੱਦਾਂ ਥੋੜ੍ਹਾ ਮਾਚਿਸ ਚੱਕੀ ਚੱਲ ਜੀ। ਪਹਿਲਾਂ ਇੱਕ ਦੀਵਾ ਤੁਸੀਂ ਆਪਣੇ ਧਰਮ ਸਥਾਨ, ਮੰਦਰ ਜਿੱਥੇ ਵੀ ਹੈ ਤੁਹਾਡਾ ਘਰ ਦੇ ਵਿੱਚ, ਉੱਥੇ ਰੱਖਣਾ ਹੈ। ਥੱਲੇ ਇੱਕ ਪਲੇਟ ਰੱਖ ਲੈਣੀ ਹੈ, ਧਿਆਨ ਨਾਲ ਦੀਵਾ ਜਗਾਉਣਾ ਹੈ। ਉਹ ਪ੍ਰਤੀਕ ਹੈ ਆਤਮ ਜੋਤ ਦਾ। ਜਗਾਤਾ। ਫਿਰ ਆਪਣੀ ਜਨਮ ਤਰੀਕ, ਜਿਹੜਾ ਘਰ ਦਾ ਮੁਖੀਆ ਆ, ਜਿਹਦੇ ਨਾਲ ਘਰ ਦੀ ਰਜਿਸਟਰੀ ਹੋਈ ਹੈ, ਜਿਹਦੇ ਨਾਂ ਤੇ, ਉਹਦੀ ਜਨਮ ਤਰੀਕ ਜਿੰਨੇ ਦੀਵੇ ਤੁਸੀਂ ਘਰ ਦੇ ਉਸ ਦਿਸ਼ਾ 'ਚ ਰੱਖ ਦੇਣੇ ਜਿਹੜੀ ਦਿਸ਼ਾ ਮੈਂ ਤੁਹਾਨੂੰ ਦੱਸੀ ਹੈ। ਹਰ ਦੀਵੇ ਦੀ ਜੋਤ ਮੱਧਮ ਸੋਹਣੀ ਚੱਲਣੀ ਚਾਹੀਦੀ ਲਗਾਤਾਰ। ਦੀਵੇ ਜਗਾਉਂਦੇ ਸਮੇਂ ਤੁਸੀਂ ਤਿੰਨ ਵਾਰ ਇੱਕ ਮੰਤਰ ਉਚਾਰਨਾ ਹੈ। ਸਕਰੀਨ ਤੇ ਮੈਂ ਲਿਖ ਦੇਣਾ ਉਹ ਮੰਤਰ, ਸਿਰਫ ਤਿੰਨ ਵਾਰ ਸ਼ੁੱਧ ਰੂਪ 'ਚ। ਓਮ ਪ੍ਰਕਾਸ਼ ਸਵਰੂਪਾਏ ਨਮः।
ਇੱਕ ਵਿਰਲਾ ਉਪਾਅ ਦੱਸਣ ਲੱਗੀ ਹਾਂ, ਸੁਪਰ ਰੈਮੇਡੀ। ਦੀਵਾਲੀ ਦੀ ਰਾਤ ਘਰ ਦੇ ਬਾਹਰ ਦਰਵਾਜ਼ੇ ਦੇ ਸਾਹਮਣੇ ਇੱਕ ਦੀਵਾ ਸਰੋਂ ਦੇ ਤੇਲ ਦਾ ਜਗਾਉਣਾ ਹੈ। ਉਹਦੇ 'ਚ ਤੁਸੀਂ ਕੀ ਪਾਉਣਾ ਹੈ? ਇੱਕ ਸਾਬਤ ਲੌਂਗ ਪਾ ਦਿਓ ਤੇ ਕੁਝ ਚੁਟਕੀ ਵੀ ਮਾਤਰ ਕਾਲੇ ਤਿਲ ਪਾ ਦਿਓ। ਹੌਲੀ ਦੇਣੀ ਕੀ ਕਹਿਣਾ ਮਨ 'ਚ ਕਿ ਮੇਰੇ ਘਰ ਦੇ ਹਰ ਕੋਨੇ 'ਚ ਮਾਂ ਲਕਸ਼ਮੀ ਆਪਣਾ ਧਨ ਦਾ ਪ੍ਰਕਾਸ਼ ਵਸਾਓ। ਇਹ ਉਪਾਅ ਪਤਾ ਕਿੱਥੋਂ ਲਿਆ ਆ? ਅਥਰਵ ਵੇਦ 'ਚ ਦਰਜ ਹੈ ਤੇ ਤੰਤਰ ਸਾਰ ਦੋ ਗ੍ਰੰਥਾਂ 'ਚ ਦਰਜ ਹੈ, ਉੱਥੋਂ ਮੈਂ ਕੋਟ ਕਰ ਰਹੀ ਹਾਂ। ਘਰ ਦੇ ਵਿੱਚ ਧਨ ਤੇ ਆਰਾਮ ਤੱਤਾਂ ਨੂੰ ਸੰਤੁਲਿਤ ਕਰੇਗਾ, ਕਦੀ ਕੋਈ ਕਮੀ ਪੇਸ਼ੀ ਨਹੀਂ ਰਹੇਗੀ। ਪਲੀਜ਼ ਮੇਰੇ ਸਾਥੀਓ, ਕਮੈਂਟ ਕਰਕੇ ਦੱਸੋਗੇ ਤੁਹਾਡੀ ਜਨਮ ਤਰੀਕ ਕੀ ਹੈ? ਅਵਲ ਕੋਈ ਦੱਸਦਾ ਨਹੀਂ ਹੁੰਦਾ, ਮੈਂ ਜਨਮ ਸੰਨ ਥੋੜ੍ਹਾ ਪੁੱਛਿਆ, ਤਰੀਕ ਪੁੱਛੀ ਹੈ। ਤੇ ਤੁਸੀਂ ਅੱਜ ਕਿੰਨੇ ਦੀਵੇ ਜਗਾਉਣ ਵਾਲੇ ਹੋ? ਕੀ ਕਦੀ ਪਹਿਲਾਂ ਇਦਾਂ ਦਾ ਤਜਰਬਾ ਕੀਤਾ? ਇਹ ਸਾਡੇ ਵੈਦਿਕ ਗ੍ਰੰਥਾਂ 'ਚ ਦਰਜ ਹੈ। ਆਪਾਂ ਪਰੰਪਰਾਵਾਂ ਨਿਭਾ ਰਹੇ ਹਾਂ, ਮਾਡਰਨ ਬਣ ਗਏ ਹਾਂ। ਮੈਂ ਹਰ ਵੀਡੀਓ 'ਚ ਤੁਹਾਨੂੰ ਕਿਹਾ ਕਿ ਉੱਦਾਂ ਨਾ ਕਰੋ, ਰਵਾਇਤ ਵੀ ਪੁਰਾਣੀ ਰੱਖੀਏ, ਹੈ ਨਾ? ਠੀਕ ਹੈ। ਜੇ ਤੁਹਾਨੂੰ ਲੱਗਦਾ, ਤੁਸੀਂ ਮੈਨੂੰ ਦੱਸਣਾ ਹੈ ਕਿ ਕੀ ਤੁਸੀਂ ਮੇਰੇ ਦੱਸੇ ਅਨੁਸਾਰ ਜਨਮ ਦੀ ਤਰੀਕ ਜਿਹੜੀ ਹੈ ਉਸ ਅਨੁਸਾਰ ਦੀਵੇ ਬਾਲ ਰਹੇ ਹੋ ਤੇ ਉਸ ਦਿਸ਼ਾ 'ਚ ਰੱਖ ਰਹੇ ਹੋ ਤੇ ਉਸ ਦੇ ਵਿੱਚ ਦੇਸੀ ਘਿਓ ਜਾਂ ਤੇਲ ਕਿਹੜਾ ਪਾ ਰਹੇ ਹੋ, ਦੱਸਣਾ ਮੈਨੂੰ। ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਡਾਕਟਰ ਤੇਰਾਂ ਕੌਰ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਹੀਂ ਕਰਦੇ, ਪੱਕੇ ਢੀਠ ਹੋ, ਪਤਾ ਨਹੀਂ ਕਿਹੜਾ ਸੀਮਟ ਬਣਾ ਲੱਗਾ ਤੁਹਾਡੇ, ਤੁਸੀਂ ਬੜੇ ਪੱਕੇ ਹੋ। ਹਾਈਪ ਦੀ ਆਪਸ਼ਨ ਜ਼ਰੂਰ ਦਵਾ ਦਿਓ, ਜੁਆਇਨ ਦੀ ਆਪਸ਼ਨ ਦਵਾ ਦਿਓ। ਮਿਲਾਂਗੀ ਅਗਲੀ ਵੀਡੀਓ 'ਚ ਨਵੇਂ ਵਿਸ਼ੇ ਨਾਲ। Till then bye bye. Diwali ਮਨਾ ਰਹੇ ਹੋ, ਛੋਟੇ ਬੱਚਿਆਂ ਦੇ ਕੋਲ ਖੜੇ ਹੋਣਾ ਹੈ, ਪਾਣੀ ਦੀ ਬਾਲਟੀ ਜ਼ਰੂਰ ਭਰ ਕੇ ਕੋਲ ਰੱਖ ਲੈਣੀ ਹੈ। ਬਹੁਤ ਖੁਸ਼ੀਆਂ ਵਾਲਾ ਤਿਉਹਾਰ ਹੈ, ਧਿਆਨ ਨਾਲ ਘੱਟ ਪਟਾਕੇ ਚਲਾਉਣੇ ਆ, ਪ੍ਰਦੂਸ਼ਣ ਬਹੁਤ ਆ, ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਕੁਝ ਸੋਚਣਾ ਹੈ। ਸੋ ਇਸ ਸੁਨੇਹੇ ਦੇ ਨਾਲ ਲੈਣੀ ਆ ਤੁਹਾਡੇ ਕੋਲ ਵਿਦਾ, ਮਿਲਾਂਗੇ ਕੱਲ, ਬਾਏ ਬਾਏ।